ਹੈਲੋ ਫਰੈਂਡਸ, ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਲੋ ਜੀ, ਸਾਰਾ ਕੰਮ ਫਿਨਿਸ਼ ਹੋ ਗਿਆ ਤਾ ਮੇਰਾ, ਤੇ ਆਪਾਂ ਨੇ ਸੋਚਿਆ ਆਪਾਂ ਭੋਲੇ ਵੀਰੇ ਦੇ ਘਰੇ ਗੇੜਾ ਮਾਰ ਕੇ ਆਈਏ, ਕਿਉਂਕਿ ਆਪਾਂ ਮਿਲਦੇ ਹਾਂ ਜੀ ਭੋਲੇ ਵੀਰੇ ਨੂੰ। ਤੇ ਚਲੋ ਜੀ, ਭੋਲੇ ਵੀਰੇ ਦੇ ਘਰ ਜਾ ਕੇ ਆਨੇ ਹਾਂ ਆਪਾਂ, ਮਿਲਦੇ ਹਾਂ ਭੋਲੇ ਵੀਰੇ ਨੂੰ। ਔਰ ਮੈਂ ਸੁਣਿਆ ਕਿ ਭੋਲੇ ਵੀਰੇ ਨੇ ਦੱਸਿਆ ਕਿ ਉਹਨਾਂ ਦੇ ਬਾਰਿਸ਼ ਵੀ ਹੋ ਰਹੀ ਹੈ। ਬਲਵੀਰ ਸਿੰਘ ਵੀਰ ਜੀ, ਬਲਵੀਰ ਸਿੰਘ ਵੀਰ ਜੀ ਮੇਰਾ ਬ੍ਰਦਰ ਹੈ ਜੀ। ਇਹ ਉਹਨਾਂ ਦਾ ਮਤਲਬ ਚੈਨਲ ਮੇਰਾ ਹੈ ਤੇ ਵੀਡੀਓ ਉਹ ਪਾਉਂਦੇ ਹੁੰਦੇ ਆ। ਤੇ ਚਲੋ ਜੀ, ਦੇਖਦੇ ਹਾਂ ਹੁਣ ਆਪਾਂ ਭੋਲੇ ਵੀਰੇ ਨੂੰ ਔਰ ਬਲਵੀਰ ਵੀਰੇ ਨੂੰ, ਹਨਾ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮੇਰੇ ਚੈਨਲ ਦਾ ਨਾਮ ਹੈ ਜੀ Simplelife557, Simplelife557। ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਹਨਾ। ਤੇ ਚਲੋ ਜੀ, ਆਪਾਂ ਚੱਲਦੇ ਹਾਂ ਭੋਲੇ ਵੀਰ ਔਰ ਆਪਣਾ ਬਲਵੀਰ ਸਿੰਘ ਵੀਰ ਜੀ ਦੇ ਘਰ, ਤੇ ਉਹਨਾਂ ਦੇ ਘਰ ਜਾ ਕੇ ਮੱਝਾਂ ਮੁੱਝਾਂ ਦੇਖਦੇ ਹਾਂ। ਬਹੁਤ ਸੋਹਣੀਆਂ ਗੱਲਾਂ ਸਮਝਾਈਆਂ ਐ ਭੋਲੇ ਵੀਰੇ ਨੇ, ਔਰ ਬਲਵੀਰ ਸਿੰਘ ਵੀਰ ਜੀ ਨੇ ਵੀ ਦੱਸਿਆ, ਬਹੁਤ ਵਧੀਆ ਗੱਲਾਂ ਨੌਲੇਜ ਦੀਆਂ ਦੱਸੀਆਂ ਉਹਨਾਂ ਨੇ। ਤੇ ਉਹਨਾਂ ਦੇ ਮੀਂਹ ਪੈ ਗਿਆ, ਮੀਂਹ ਦੇ ਨਜ਼ਾਰੇ ਲੈਂਦੇ ਹਾਂ ਆਪਾਂ ਜਾ ਕੇ ਉਹਨਾਂ ਦੇ ਘਰ ਜਾ ਕੇ। ਚਲੋ ਜੀ, ਸਾਰੇ ਜਣੇ ਚੱਲਦੇ ਹਾਂ ਬਲਵੀਰ ਵੀਰੇ ਦੇ ਘਰ, ਆਪਾਂ ਰੱਤੀਆਂ ਦੇ ਵਿੱਚ ਚੱਲਦੇ ਹਾਂ ਜੀ। ਚਲੋ ਜੀ, ਬਾਏ, let's go, ਮੇਰੇ ਨਾਲ ਨਾਲ ਚਲੋ ਤੁਸੀਂ। ਬਲਵੀਰ ਸਿੰਘ ਵੀਰ ਜੀ ਐਂਡ ਭੋਲਾ ਵੀਰ ਜੀ ਦੇ ਘਰ ਚੱਲਦੇ ਹਾਂ ਆਪਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰੂਪ ਐਂਡ ਜੋਤ ਚੈਨਲ ਵਾਲੇ ਸਾਰੇ ਦਰਸ਼ਕਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਆਹ ਦੇਖੋ ਜੀ, ਤੁਹਾਨੂੰ ਅੱਜ ਕੇਲੇ ਦੇ ਬਾਰੇ ਜਾਣਕਾਰੀ ਦਵਾਂਗੇ। ਬਾਰਾਂਮਾਸੀਆ ਕੇਲਾ ਹੈ, ਜੋ ਕਿ ਘਰੇ 24 ਘੰਟੇ ਕੇਲੇ ਹੀ ਕੇਲੇ ਰਹਿੰਦੇ ਨੇ ਜੀ। ਹੁਣ ਤੁਹਾਨੂੰ ਇਹਦੇ ਬਾਰੇ ਦੱਸਦੇ ਹਾਂ। ਭੋਲਾ ਸਿੰਘ ਜੀ।
ਹਾਂ ਜੀ, ਹਾਂ ਜੀ, ਦੱਸੋ ਜੀ।
ਕੀ ਹਾਲ ਚਾਲ ਨੇ?
ਠੀਕ ਹੈ ਬਾਈ ਜੀ।
ਹੋਰ ਕਿੱਧਰ ਰਹਿਣ ਲੱਗ ਗਏ ਅੱਜ ਕੱਲ੍ਹ?
ਮੈਂ ਤਾਂ ਜੀ ਅੱਜ ਵਗ ਗਿਆ ਸੀ, ਕੋਈ ਲੈ ਗਿਆ ਮੈਨੂੰ, ਕਹਿੰਦਾ ਆ ਤੈਨੂੰ ਫਿਲਮ ਦਿਖਾ ਕੇ ਲਿਆਵਾਂ ਫਤਿਹਾਬਾਦ ਗੱਡੀ 'ਚ। ਮੈਂ ਕਿਹਾ ਚੱਲ ਵਗ ਚੱਲਦੇ ਹਾਂ। ਇਹ ਕੇਲਾ ਹੈ ਜੀ, ਕੇਲਾ ਹੈ ਇਹਦਾ ਜੀ।
ਕੇਲੇ ਦਾ ਬੂਟਾ ਹੈ?
ਹਾਂ ਜੀ, ਕੇਲੇ ਦਾ ਬੂਟਾ ਹੈ।
ਅੱਛਾ, ਇਹਦੇ ਤੇ ਕਿਵੇਂ ਲੱਗਦੇ ਨੇ ਕੇਲੇ?
ਕੇਲੇ ਤਾਂ ਲੱਗਣ ਜਦੋਂ ਦਾ ਲੱਗਣਗੇ ਜੀ, ਇਹ ਲక్ష్ਮੀ ਦਾ ਵਾਸ ਹੈ।
ਹਾਂ, ਲక్ష్ਮੀ ਦਾ ਵਾਸ ਹੈ। ਹੋਰ ਇਹਦੇ ਗੁਣ ਔਗਣ?
ਗੁਣ ਔਗਣ ਜੀ, ਕੇਲੇ ਲੱਗਦੇ ਨੇ, 2 ਸਾਲ ਹੋ ਗਏ ਜੀ, ਬੱਚੇ ਵੀ ਖਾਂਦੇ ਨੇ। ਆਹ ਦੇਖੋ, ਫਲ ਲੱਗ ਰਿਹਾ ਉੱਤੇ।
ਇਹ ਆ ਇਹਦਾ ਫੁੱਲ ਹੋ ਗਿਆ।
ਹਾਂ, ਇੱਕ ਇੱਧਰ ਲੱਗ ਰਿਹਾ ਤਿੰਨ ਚਾਰ ਲੱਗ ਰਹੇ ਨੇ ਜੀ।
ਉਧਰ ਜੀ। ਹਾਂ, ਗੁੱਛਾ ਹੈਗਾ, ਚੱਲ ਦਿਖਾ ਦਾਂਗੇ। ਹਾਂਜੀ, ਹਾਂਜੀ, ਇਹ ਬਹੁਤ ਵੱਡਾ ਬਣ ਗਿਆ ਇਹਦਾ 2 ਸਾਲਾਂ 'ਚ।
ਇਹ ਵੈਸੇ ਚੰਗਾ ਹੁੰਦਾ ਜੀ, ਮੈਂ ਤਾਂ ਜਦੋਂ ਲਿਆਇਆ ਸੀ ਨਾ ਤੁਸੀਂ, ਉਹ ਐਡਾ ਕੁ ਲਿਆਇਆ ਸੀ ਇਹ।
ਅੱਛਾ, ਅੱਛਾ।
ਹਾਂ, ਆਹ ਦੇਖ, ਐਡਾ ਕੁ ਪੀਸ ਲਿਆਇਆ ਸੀ।
ਇਹ ਬੱਚੇ ਨੇ ਇਹਦੇ?
ਹਾਂ, ਫਿਰ ਇਹਨੂੰ ਇੱਥੋਂ ਵੱਢਤਾ ਸੀ।
ਠੀਕ ਹੈ।
ਵੱਢੇ ਤੋਂ ਬਾਅਦ ਫਿਰ ਇਹ ਦੁਬਾਰਾ ਵੱਡਾ
ਹੁਣ ਤਾਂ ਬਹੁਤ ਵੱਡਾ ਹੋ ਰਿਹਾ ਵੀ, 20 ਫੁੱਟ ਉੱਚਾ ਹੋ ਰਿਹਾ ਤਾਂ।
3 ਸਾਲ ਹੋ ਗਏ ਜੀ। ਆਪਣਾ ਕੀ ਨਾਂ ਹੈ ਜੀ, ਬਾਈ ਜੀ?
ਹਾਂ।
3 ਸਾਲਾਂ ਦਾ ਹੋ ਗਿਆ ਜੀ।
ਦੋ ਵਾਰ ਤਾਂ ਫਲ
ਇਹ ਆਪਣੀ ਕੋਠੀ 'ਚ ਲੱਗੇ ਨੂੰ 3 ਸਾਲ ਹੋ ਗਏ?
ਹਾਂ, ਹੋ ਗਏ 3 ਸਾਲ।
ਇਹ ਮੰਨ ਲੈ ਇੱਧਰ ਬਾਹਰਲੇ ਬਾਗਲ 'ਚ ਹੈ।
ਹਾਂ, ਫਲ ਖਾ ਲਿਆ ਜੀ ਇਹਦਾ, ਹੁਣ ਫੇਰ ਫਲ ਤਿਆਰ।
ਅੱਛਾ, ਇਹ ਕੀ ਚੀਜ਼ ਹੈਗੀ?
ਇਹ ਔਲਾ ਹੈ ਜੀ।
ਆਵਲਾ। ਅੱਛਾ, ਇਹਦੇ ਬਾਰੇ ਤੈਨੂੰ ਪਤਾ ਹੈ ਭੋਲੇ ਕੁਛ?
ਹਾਂ, ਔਲੇ ਲੱਗਦੇ ਨੇ ਜੀ ਬੁੜੀਆਂ।
ਨਹੀਂ, ਨਹੀਂ, ਇਹਦੇ ਗੁਣਾਂ ਬਾਰੇ।
ਗੁਣਾਂ ਬਾਰੇ ਚੰਗਾ।
ਇਹਦਾ ਫਲ ਹੈ ਜਿਹੜਾ।
ਹਾਂ, ਔਲਾ ਚੰਗਾ ਹੁੰਦਾ ਜੀ।
ਇਹ ਕਹਿੰਦੇ ਸੁੱਕਾ ਵੀ ਚੰਗਾ ਹੈ, ਗਿੱਲਾ ਵੀ, ਇਹਦਾ ਅਚਾਰ ਵੀ।
ਹਾਂ ਜੀ।
ਇਹ ਨਾ, ਇਹ ਔਲੇ ਦੇ ਵਿੱਚ ਨਾ ਵਿਟਾਮਿਨ ਹੁੰਦਾ ਸੀ।
ਹਾਂ ਜੀ, ਹੁੰਦਾ ਜੀ।
ਸੀ ਹੁੰਦਾ ਨਾ ਜਿਹੜਾ, ਉਹ ਇੱਧਰ ਝਾਕ।
ਹਾਂ ਜੀ।
ਉਹ ਜਿਹੜਾ ਵਿਟਾਮਿਨ ਸੀ ਹੁੰਦਾ ਨਾ ਭੋਲੇ, ਉਹ ਬਹੁਤ ਚੰਗਾ ਆਪਣੇ ਵਾਸਤੇ।
ਹਾਂ ਜੀ। ਹਾਂ, ਨਾ, ਵਧੀਆ ਜੀ, ਮੈਂ ਤਾਂ ਆਪ ਕਹਿੰਦਾ।
ਠੀਕ ਹੈ। ਹਾਂ, ਇਹਦਾ ਨਾਮ ਵੈਸੇ ਵੈਦਾਂ ਦੇ ਵਿੱਚ ਨਾ ਕਹਿੰਦੇ ਨੇ ਵੀ ਔਲਾ, ਬਹੇੜਾ ਤੇ ਹਰੜ, ਇਹਨਾਂ ਦਾ ਤਿੰਨਾਂ ਦਾ ਮੇਲ ਬਣਦਾ ਹੈ ਤ੍ਰਿਫਲਾ ਚੂਰਨ।
ਲੱਗਦੇ ਨੇ ਜੀ ਔਲੇ।
ਹਾਂ, ਹਾਂ।
ਲੱਗਣਗੇ।
ਹਾਂ, ਹਾਂ, ਇਹ ਯੰਗ ਹੈ ਹਜੇ ਤਾਂ, ਛੋਟਾ ਬੱਚਾ ਹੀ ਹੈ, ਸਾਲ ਕੁ ਦਾ ਪੇਡਾ ਇਹ। ਬਹੁਤ ਵਧੀਆ ਹੋ ਗਿਆ ਸਾਲ ਚ ਯਾਰ, ਬੱਲੇ, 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 ਤੰਦਰੁਸਤ।
ਬੁੜੀਆਂ ਅਚਾਰ ਪਾ ਲੈਂਦੀਆਂ, ਤੇਲ ਸਰ੍ਹੋਂ ਦਾ ਪਾ ਕੇ।
ਹਾਂ, ਹਾਂ, ਹਾਂ।
ਉਹ ਬਣਾ ਲੈਂਦੀਆਂ। ਜਾਂ ਇੱਧਰ ਵੀ ਫਲ ਆ, ਦੇਖ ਲਓ।
ਹਾਂ, ਕੇਲਾ, ਕੇਲਾ।
ਹਾਂ, ਸਾਰੇ ਫਲ ਲੱਗ ਰਹੇ ਨੇ।
ਠੀਕ ਆ, ਆ ਗਿਆ ਹੁਣ ਅਗਸਤ ਚ।
ਮੈਂ ਤੁਹਾਨੂੰ ਆਖਿਆ ਜੀ, ਆਪਾਂ ਤਾਂ ਖਾਣ ਪੀਣ ਵਾਲੀ ਚੀਜ਼ ਲਾਉਂਦੇ ਹਾਂ ਜੀ, ਦੂਜਾ ਕੀ ਫਾਇਦਾ।
ਠੀਕ ਹੈ, ਠੀਕ ਹੈ, ਅਗਸਤ ਦੇ ਵਿੱਚ ਭਰ ਜੂਗਾ ਇਹ ਪੂਰਾ।
ਬੱਚੇ ਖਾ ਲੈਂਦੇ ਨੇ ਜੀ। ਅੱਛਾ। ਬੱਚੇ ਗੁਣ ਗਾਉਂਦੇ ਨੇ, ਆਪਾਂ ਤਾਂ ਦੇਖੋ ਹੁਣ ਮਰੀ ਜਾਣਾ ਜੀ, ਬੁੜੇ ਦਾ ਨਾਂ ਤਾਂ ਚੱਲਦਾ ਰਹੂਗਾ।
ਚਲੋ, ਇਹ ਜਨਮ ਮਰਨ ਤਾਂ ਪਰਮਾਤਮਾ ਦੇ ਹੱਥ 'ਚ ਹੈ।
ਹਾਂ ਜੀ, ਹਾਂ ਜੀ।
ਅੱਛਾ, ਅੱਛਾ।
ਹਾਂ ਜੀ, ਇਹ ਬੱਚਿਆਂ ਵਾਸਤੇ ਲਾਏ ਨੇ, ਕੇਲੇ ਹੋ ਗਏ, ਕੁਛ ਅਮਰੂਦ ਲੱਗ ਜਾਂਦੇ ਨੇ ਜੀ।
ਹਾਂ।
ਫਲ ਫਰੂਟ ਲੱਗ ਜਾਂਦਾ।
ਠੀਕ ਹੈ।
ਇੱਕ ਦੋ ਬੂਟੇ ਹੋਰ ਵੀ ਲਿਆਉਂਗਾ, ਮੇਰੀ ਹੈਗਾ ਹੈ, ਇਮਲੀ ਲਾ ਰੱਖੀ ਹੈ, ਇਮਲੀ ਵੀ।
ਬਾਰਾਂਮਾਸੀ ਜ਼ਿਆਦਾ ਲਿਆਇਆ ਕਰ, ਜਿਹੜਾ ਘਰੋਂ ਫਲ ਨਾ ਜਾਵੇ।
ਲਿਆਉਂਗਾ ਜੀ, ਕੋਈ ਗੱਲ ਨਹੀਂ।
ਆਹ ਸ਼ਹਿਤੂਤ ਹੈ?
ਹਾਂ, ਇਹ ਤੂਤ ਹੈ ਜੀ।
ਸ਼ਹਿਤੂਤ।
ਹਾਂ ਜੀ।
ਹਾਂ, ਵੱਡੀਆਂ ਤੂਤੀਆਂ ਲੱਗਣਗੀਆਂ।
ਟਾਕਰੇ ਪਸ਼ੂਆਂ ਨੂੰ ਨੀਰਾ ਹਾਂ ਜੀ, ਲੱਗਦੀ।
ਆਹ ਵੱਡੀ ਤੂਤੀ ਵੀ ਲੱਗਦੀ ਹੈ ਇਹਦੇ। ਵੱਡੀ ਉਂਗਲ ਜਿਹੜੀ।
ਲੱਗਦੀ ਹੈ।
ਹਾਂ, ਇਹ ਤਾਂ ਬਹੁਤ ਵਧੀਆ ਚੀਜ਼ ਹੈਗੀ। ਅੱਛਾ ਜੀ।
ਹਾਂ, ਸਤਿ ਸ੍ਰੀ ਅਕਾਲ ਜੀ।
ਇਹ ਹੈਗਾ ਜੀ ਭੋਲਾ ਸਿੰਘ, ਜੋ ਤੁਹਾਨੂੰ ਦੱਸ ਕੇ ਹਟੇ, ਹੁਣ ਤੁਹਾਨੂੰ ਮੈਂ ਦੱਸਦਾ ਜੀ। ਇਹ ਜਿਹੜਾ ਪੇੜ ਹੈ ਨਾ ਜੀ, ਇਹ ਔਲੇ ਦਾ ਜੀ, ਇਹ ਔਲੇ ਦਾ ਪੇੜ ਹੈ ਜੀ। ਤੇ ਔਲਾ ਬਹੇੜਾ ਬਾਬੜਿੰਗ, ਅੱਕ ਟੱਕ ਦੰਦਰਾਸਾ, ਬਾਂਦਰ ਪੰਜਾ ਪੰਜ ਮਾਸਾ, ਟੀਟੀ ਪੰਸਾਰੀ, ਮਹਿਣਾ ਚੌਕ ਬਠਿੰਡਾ। ਇਹ ਬੜੀ ਕਹਾਵਤ ਚੱਲੀ ਸੀ ਜਦੋਂ ਪੇਟ 'ਚ ਦਰਦ ਹੁੰਦਾ ਬੱਚਿਆਂ ਦੇ, ਛੋਟੇ ਛੋਟਿਆਂ ਦੇ। ਟੀਟੀ ਪੰਸਾਰੀ ਮਹਿਣਾ ਚੌਕ ਬਠਿੰਡੇ, ਕੋਈ ਪੰਸਾਰੀ ਸੀਗਾ ਮਹਿਣਾ ਚੌਂਕ 'ਚ, ਉੱਥੇ ਜਾ ਕੇ ਪਰਿਵਾਰ ਬੱਚਿਆਂ ਨੂੰ ਦਵਾਈ ਦਵਾਉਂਦਾ ਸਾਲ 2 ਸਾਲ ਦੇ ਹੁੰਦੇ। ਉਦੋਂ ਇੰਨੀ ਡਾਕਟਰੀ ਹੈ ਨਹੀਂ ਸੀ। ਤੇ ਬੱਚੇ ਜਦੋਂ ਢਿੱਲੇ ਹੋ ਜਾਂਦੇ, ਲਾਗ ਲੂਗ ਬਹਿ ਜਾਂਦੀ ਪੇਟ 'ਚ, ਤਾਂ ਫਿਰ ਉੱਥੋਂ ਹੀ ਦਵਾਈਆਂ ਦਵਾਉਂਦੇ। ਕਿਹੜੇ ਹਸਪਤਾਲ ਸੀ ਸਾਡੇ ਇਲਾਕੇ 'ਚ? ਉਦੋਂ ਕੁਛ ਨਹੀਂ ਸੀ, ਇਹ ਬਰਾਨੀ ਇਲਾਕਾ ਸੀਗਾ ਸਾਰਾ। ਹੁਣ ਤਾਂ ਜੀ ਰੰਗ ਲੱਗੇ ਨੇ ਜੀ, ਥਾਂ ਥਾਂ ਤੇ ਹੌਸਪੀਟਲ ਹੋ ਗਏ ਜੀ, ਹਰ ਚੀਜ਼ ਮਿਲਣ ਲੱਗ ਗਈ, ਸੁਵਿਧਾ ਹੋ ਗਈ ਜੀ। ਠੀਕ ਹੈ ਨਾ ਜੀ, ਬਹੁਤ ਵਧੀਆ ਜੀ। ਅੱਛਾ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰੂਪ ਐਂਡ ਜੋਤ ਚੈਨਲ ਦੇਖਦੇ ਰਿਹਾ ਕਰੋ ਜੀ, ਸਾਰਿਆਂ ਨੂੰ ਲਾਈਕ ਕਰਿਆ ਕਰੋ ਜੀ, ਕਮੈਂਟ ਕਰਿਆ ਕਰੋ ਜੀ, ਸਬਸਕ੍ਰਾਈਬ ਕਰਿਆ ਕਰੋ ਜੀ, ਸਾਰੇ ਦੇਖਿਆ ਕਰੋ ਜੀ। ਅੱਛਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡੇ ਵੀ ਬਾਰਿਸ਼ ਆ ਗਈ ਜੀ। ਆਹ ਦੇਖੋ ਬਾਰਿਸ਼ ਦਾ ਮਾਹੌਲ ਕਿੰਨੀ ਵਧੀਆ ਜੀ, ਬਾਰਿਸ਼ ਪੈਣ ਲੱਗ ਗਈ। ਅੱਜ ਮੈਂ ਘਰੇ ਹੀ ਸੀ, ਹੁਣ ਖੇਤ ਜਾਣਾ ਸੀਗਾ, ਵਧੀਆ ਹੋ ਗਿਆ, ਰਾਹ 'ਚ ਭਿੱਜ ਜਾਂਦਾ। ਆਹ ਦੇਖੋ ਮੌਸਮ ਬਾਰਿਸ਼ ਵਾਲਾ, ਬਾਰਿਸ਼ ਹੀ ਬਾਰਿਸ਼, ਜੇ ਤੁਹਾਨੂੰ ਦਿਖ ਸਕਦੀ ਆ। ਦੇਖੋ ਬਾਰਿਸ਼ ਆ ਗਈ ਹੈ, ਬਹੁਤ ਜ਼ਿਆਦਾ ਬਾਰਿਸ਼ ਹੈ। ਮੈਂ ਪਰਾਂ ਜਾ ਕੇ ਦਿਖਾ ਨਹੀਂ ਸਕਦਾ, ਸਿਰਫ ਛੋਟੀ ਜਿਹੀ ਵੀਡੀਓ ਤੁਹਾਨੂੰ ਇੱਕ ਪਾਉਣ ਲੱਗਿਆ, ਸਿਰਫ ਦਿਖਾਉਣ ਵਾਸਤੇ, ਸਬੂਤ ਦੇ ਤੌਰ ਦੇ ਉੱਤੇ। ਦੇਖੋ ਜੀ, ਬੱਦਲ ਚੱਲ ਕੇ ਆ ਰਹੇ ਨੇ ਸਾਡੇ ਕੋਲੇ ਪਹਾੜਾਂ ਦੇ ਵਿੱਚੋਂ। ਪਹਿਲਾਂ ਸਮੁੰਦਰ ਦੇ ਵਿੱਚੋਂ ਇੱਕ ਮੌਨਸੂਨ ਦੇ ਜ਼ਰੀਏ ਪਾਣੀ ਨੂੰ ਲੈ ਕੇ ਹਵਾ ਉੱਪਰ ਨੂੰ ਉੱਠਦੀ ਹੈ, ਫਿਰ ਜਿਉਂ-ਜਿਉਂ ਜਿੱਧਰ ਨੂੰ ਗਰਮੀ ਹੁੰਦੀ ਹੈ, ਉੱਧਰ ਨੂੰ ਪਰਮਾਤਮਾ ਦਾ ਇਹ ਸਰਕਲ ਬਣਿਆ ਹੋਇਆ ਹੈ। ਪਹਾੜਾਂ ਦੇ ਨਾਲ ਟਕਰਾਉਣ ਦੇ ਨਾਲ ਮੈਦਾਨੀ ਏਰੀਏ ਦੇ ਵਿੱਚ ਇਹ ਬਾਰਿਸ਼ ਦਾ ਰੂਪ, ਪਾਣੀ ਦਾ ਰੂਪ ਧਾਰ ਕੇ ਬਰਸਦਾ ਹੈ ਜੀ। ਫਿਰ ਇਹਦੇ ਨਾਲ ਜੀ ਸਾਰਾ ਕੁਝ ਹਰਿਆ ਭਰਿਆ ਹੋ ਜਾਂਦਾ ਹੈ ਜੀ, ਜੋ ਕਿ ਬਾਣੀ ਦੇ ਵਿੱਚ ਵੀ ਇਹਦਾ ਫਰਮਾਨ ਆਉਂਦਾ ਜੀ ਬਾਰਿਸ਼ ਦਾ, ਬਹੁਤ ਵਧੀਆ ਜੀ। ਇਸ ਟਾਈਮ ਜੀ ਮੈਂ ਆਪਦੇ ਬਿਲਕੁਲ ਥੱਲੇ ਧਰਤੀ ਦੇ ਉੱਤੇ ਮਕਾਨ ਦੇ ਵਿੱਚ ਖੜ੍ਹਿਆ ਜੀ। ਦੇਖੋ ਲੋਕਾਂ ਦੀਆਂ ਛੱਤਾਂ ਨੇ, ਮੇਰੇ ਘਰ ਦਾ ਫਰਸ਼ ਹੈ। ਆਹ ਦੇਖੋ, ਉਹ ਬਹੁਤ ਡੂੰਘੇ ਨੇ ਜੀ, ਕਿਉਂਕਿ ਮੈਂ ਇਸ ਦੀ ਕੁਰਸੀ ਨੀਂਹ ਬਹੁਤ ਉੱਚੀ ਰੱਖੀ ਹੋਈ ਹੈ। ਕਾਫੀ ਟਾਈਮ ਤੋਂ ਅਸੀਂ ਵੀ ਬੜੇ ਤੰਗ ਸੀਗੇ, ਜੋ ਕਿ ਪਰਮਾਤਮਾ ਨੇ ਸਾਡੀ ਸੁਣ ਲਈ ਜੀ, ਕਿਉਂਕਿ ਆਹ ਬਿਲਡਿੰਗ ਪਵਾ ਦਿੱਤੀ। ਹੁਣ ਇਹ ਬਹੁਤ ਉੱਚੀ ਹੈ ਜੀ। ਇਸ ਟਾਈਮ ਜਾਂਦੇ ਹੋਏ ਜੀ ਬੱਦਲ ਪੂਰੇ ਦੀ ਹਵਾ ਕੰਨੀਓਂ ਆਉਣ ਲੱਗ ਰਹੇ ਨੇ, ਪੱਛਮ ਦੀ ਵੱਲ ਜਾਣ ਲੱਗ ਰਹੇ ਨੇ ਜੀ, ਜੋ ਕਿ ਚੜ੍ਹਦੇ ਕੰਨੀਓਂ ਆਉਂਦੇ ਨੇ, ਲਹਿੰਦੇ ਕੰਨੀ ਜਾਈ ਜਾਂਦੇ ਨੇ ਜੀ। ਤੋ ਧੰਨਵਾਦ ਜੀ ਸਾਰਿਆਂ ਦਾ, ਜੋ ਕਿ ਸਾਡੇ ਇਸ ਬਾਰਿਸ਼ ਦੇ ਵਿੱਚ ਜੋ ਜੋ ਵੀ ਸ਼ਰੀਕ ਹੋਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਕਿਉਂਕਿ ਬਾਰਿਸ਼ ਇੱਕ ਅਨਮੋਲ ਚੀਜ਼ ਹੈ ਜੀ, ਕੁਦਰਤੀ ਚੀਜ਼ ਹੈ, ਇਹ ਅੰਮ੍ਰਿਤ ਹੈ। ਇਹ ਬਾਣੀ ਦੇ ਵਿੱਚ ਵੀ ਆਉਂਦਾ ਜੀ। ਬਾਰਿਸ਼ ਦੇ ਬਾਰੇ ਬਹੁਤ ਤੁਕਾਂ ਆਉਂਦੀਆਂ ਨੇ। ਇਸ ਟਾਈਮ ਮੈਂ ਬੋਲ ਨਹੀਂ ਸਕਦਾ ਉਹ ਤੁਕਾਂ ਜੀ, ਕਿਉਂਕਿ ਇਹ ਅਨਲੀਗਲ ਚੀਜ਼ਾਂ ਨੇ ਜੋ ਮੈਂ ਨਹੀਂ ਬੋਲ ਸਕਦਾ ਜੀ। ਤੋ ਬਾਰਿਸ਼ ਹੈ ਨਾ ਜੀ ਜਿਹੜੀ, ਅੰਮ੍ਰਿਤ ਦਾ ਰੂਪ ਹੀ ਹੈ, ਕਿਉਂਕਿ ਪਾਣੀ ਤੋਂ ਬਿਨਾਂ ਬਹੁਤ ਔਖਾ ਹੈ। ਬਾਣੀ ਵਿੱਚ ਇੱਕ ਤੁਕ ਆਉਂਦੀ ਹੈ ਜੀ, ਪਹਿਲਾ ਪਾਣੀ ਜੀਵ ਹੈ, ਜਿਸ ਹਰਿਆ ਸਭ ਕੋਏ। ਪਾਣੀ ਤੋਂ ਬਿਨਾਂ ਕੁਛ ਵੀ ਨਹੀਂ ਹੈਗਾ, ਪਾਣੀ ਤੋਂ ਬਿਨਾਂ ਜ਼ਿੰਦਗੀ ਨਹੀਂ ਹੈਗੀ। ਤੁਸੀਂ ਹਵਾ ਕੰਨੀਓਂ ਨਹੀਂ ਰਹਿ ਸਕਦੇ, ਪਾਣੀ ਕੰਨੀਓਂ ਵੀ ਨਹੀਂ ਰਹਿ ਸਕਦੇ ਜੀ। ਪਾਣੀ ਵੀ ਇੱਕ ਜੀਣ ਦਾ ਜ਼ਰੀਆ ਹੈ ਜੀ। ਉਹ ਦੇਖੋ ਆਪਣੇ ਡੋਗੀ ਨੇ ਜੋ ਭੌਂਕੀ ਜਾਂਦੇ ਨੇ, ਉਹ ਮੈਨੂੰ ਬੁਲਾਉਂਦੇ ਨੇ ਵੀ ਸਾਨੂੰ ਕੱਢ ਇੱਥੋਂ। ਹੁਣ ਮੈਂ ਉਹਨਾਂ ਨੂੰ ਕੱਢਦਾ ਜਾ ਕੇ, ਕਿਉਂਕਿ ਬਹੁਤ ਵਧੀਆ ਜਰਮਨ ਸ਼ੈਫਰਡ ਨਸਲ ਦੇ ਡੋਗੀ ਰੱਖੇ ਹੋਏ ਨੇ ਸੁਖਜੀਤ ਸਿੰਘ ਨੇ। ਅੱਛਾ ਜੀ, ਸਾਰਿਆਂ ਦਾ ਧੰਨਵਾਦ ਜੀ। ਅੱਛਾ ਜੀ, ਰੂਪ ਐਂਡ ਜੋਤ ਚੈਨਲ ਨੂੰ ਵੀ ਦੇਖਿਆ ਕਰੋ ਜੀ ਸਾਰੇ, ਜੋ ਕਿ ਬਹੁਤ ਵਧੀਆ ਇੱਕ ਪਰਿਵਾਰਿਕ ਚੈਨਲ ਹੈ ਜੀ, ਪੰਜਾਬੀ ਯੂਟਿਊਬ ਚੈਨਲ ਹੈ ਜੀ। ਅੱਛਾ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ ਸਾਰਿਆਂ ਦਾ ਜੀ।